ਕੀਤੀ ਸੀ, ਜਿਸ ਦੇ ਵਿੱਚ ਰਿਟਾਇਰਮੈਂਟ ਸਾਥੀਆਂ ਨੂੰ ਦੋ ਪੁਆਇੰਟ ਉਨਾਹਠ ਫੈਕਟਰ ਅਤੇ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਪੁਰਾਣੀ ਪੈਨਸ਼ਨ ਸਕੀਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕਰਨੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨਾ, ਪੰਦਰਾਂ ਕੁ ਪੰਦਰਾਂ ਦਾ ਨੋਟਿਸ ਰੱਦ ਕਰਕੇ ਤੇ ਪਰਮਿਸ਼ਨ ਮੁਲਾਜ਼ਮ ਤਨਖਾਹਾਂ ਫਿਕਸ ਕਰਨੀਆਂ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕਰਨ ਸੰਬੰਧੀ ਮੀਟਿੰਗ ਕੀਤੀ ਸੀ ਇੱਕ ਜੁਲਾਈ ਨੂੰ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਬੇਮਾਨੀ ਇਹ ਕੀਤੀ ਤੇ ਮੁਲਾਜ਼ਮ ਨੂੰ ਕਿਹਾ ਕਿ ਤੁਹਾਡੇ ਨਾਲ ਮੈਂ ਮੀਟਿੰਗ ਪੱਚੀ ਜੁਲਾਈ ਨੂੰ ਕਰੂੰਗਾ। ਪੱਚੀ ਜੁਲਾਈ ਮੀਟਿੰਗ ਨਹੀਂ ਹੋ ਸਕੀ, ਅੱਗੇ ਪਾ ਦਿੱਤੀ ਗਈ। ਉਸ ਤੋਂ ਬਾਅਦ ਲਾਰਾ ਇਹ ਲਾਇਆ ਵੀ ਦੋ ਅਗਸਤ ਨੂੰ ਮੀਟਿੰਗ ਕਰੂੰਗਾ। ਦੋ ਅਗਸਤ ਨੂੰ ਮੀਟਿੰਗ ਵੀ ਅੱਗੇ ਪਾ ਦਿੱਤੀ ਗਈ ਆ। ਹੁਣ ਬਾਈ ਅਗਸਤ ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਹੋ ਰਹੀ ਆ। ਪਰ ਜੋ ਰਿਟਾਇਰਮੈਂਟ ਮੁਲਾਜ਼ਮਾਂ ਦਾ ਸਾਂਝਾ ਫਰੰਟ ਆ, ਉਹਨਾਂ ਨੇ ਇਹ ਮੀਟਿੰਗ ਕਰਕੇ ਅਪੀਲ ਕੀਤੀ ਆ ਕਿ ਹੁਣ ਆਉਣ ਵਾਲੀ ਦਸ ਅਗਸਤ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕੀਤਾ ਜਾਊਗਾ ਵੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਕਰਨੀ ਜਾਂ ਨਹੀਂ ਕਰਨੀ।
ਆਪ ਹੰਢਾ ਰਹੇ ਹੈ।
ਦੇ ਵਿੱਚ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਦੋਸਤੋ, ਦੱਸ ਦਈਏ ਕਿ ਪੰਜਾਬ ਸਰਕਾਰ ਨੇ ਇਸ ਸਾਲ ਦੇ ਅਖੀਰ ਦੇ ਵਿੱਚ ਇੱਕ ਵਾਰੀ ਫਿਰ ਗੱਲਬਾਤ ਦਾ ਰਸਤਾ ਖੋਲ੍ਹਿਆ ਹੈ। ਮੁਲਾਜ਼ਮਾਂ ਨਾਲ ਕੈਬਨਿਟ ਸਬ ਕਮੇਟੀ ਨੇ ਪੰਦਰਾਂ ਮੁਲਾਜ਼ਮ ਜਥੇਬੰਦੀਆਂ ਨੂੰ ਗੱਲਬਾਤ ਦਾ ਸੱਦਾ ਦਿੱਤਾ ਹੈ ਔਰ ਇਹ ਗੱਲਬਾਤ ਜਿਹੜੀ ਹੈ ਛੱਬੀ ਦਸੰਬਰ ਤੋਂ ਲੈ ਕੇ ਨਵੇਂ ਵਰੇ ਅੱਠ ਜਨਵਰੀ ਤੱਕ ਚੱਲੇਗੀ। ਔਰ ਇਹ ਕੈਬਨਿਟ ਸਬ ਕਮੇਟੀ ਦੀ ਜਿਹੜੀ ਮੀਟਿੰਗ ਹੈ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਦੀ ਅਗਵਾਈ ਵਿੱਚ ਹੋਏਗੀ। ਔਰ ਕੈਬਨਿਟ ਕਮੇਟੀ ਦੇ ਜਿਹੜੇ ਦੋ ਹੋਰ ਕੈਬਨਿਟ ਮੰਤਰੀ ਨੇ, ਅਮਨ ਅਰੋੜਾ ਤੇ ਕੁਲਦੀਪ ਧਾਲੀਵਾਲ, ਉਹ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਇਸ ਮੀਟਿੰਗ ਦੀ ਅਹਿਮੀਅਤ ਇਹ ਹੈ ਕਿ ਇਸ ਵਾਰ ਮੀਟਿੰਗ ਵਿੱਚ ਸਾਰੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਪੁੱਜਣ ਦੇ ਜਿਹੜੇ ਹੈ ਆਦੇਸ਼ ਦਿੱਤੇ ਨੇ, ਜਿਹਦੇ ਵਿੱਚ ਸਮਾਜਿਕ ਸੁਰੱਖਿਆ ਵਿਭਾਗ, ਵਿੱਤ ਵਿਭਾਗ, ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ, ਬਿਜਲੀ ਵਿਭਾਗ, ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੂੰ ਮੀਟਿੰਗ ਵਿੱਚ ਹਾਜ਼ਰ ਰਹਿਣ ਦੇ ਲਈ ਕਿਹਾ ਗਿਆ ਹੈ। ਪਹਿਲੇ ਦੌਰ ਦੇ ਵਿੱਚ ਕੈਬਨਿਟ ਦੀ ਕਮੇਟੀ ਜਿਹੜੀ ਹੈ ਉਹ ਛੱਬੀ ਦਸੰਬਰ ਨੂੰ ਤਿੰਨ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰੇਗੀ, ਜਿਹਦੇ ਵਿੱਚ ਪਾਵਰਕਾਮ ਸੀ ਐਚਪੀ ਲਾਈਨਮੈਨ, ਠੇਕਾ ਮੁਲਾਜ਼ਮ ਯੂਨੀਅਨ, ਬਿਜਲੀ ਬੋਰਡ ਤੇ ਇਸੇ ਤਰ੍ਹਾਂ ਦਫ਼ਤਰੀ ਕਰਮਚਾਰੀ ਯੂਨੀਅਨ, ਸਵਰਗ ਸਿੱਖਿਆ ਅਭਿਆਨ, ਮਿਡ ਡੇ ਮੀਲ ਅਤੇ
ਨੇ ਪਾਉਂਦੇ ਨੇ ਵੀ ਜਿਹੜੇ ਘਾਟੇ ਦੇ ਵਿੱਚ ਮਹਿਕਮੇ ਜਾਂਦੇ ਨੇ, ਅਸੀਂ ਉਹਨਾਂ ਨੂੰ ਪ੍ਰੋਫਿਟ ਦੇ ਵਿੱਚ ਲਿਆਉਣ ਲਈ ਨਿੱਜੀਕਰਨ ਉਹਨਾਂ ਦਾ ਕਰਨੇ ਆ ਜਾਂ ਅਸੀਂ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਦੇ ਵਿੱਚ ਦਿੰਨੇ ਆ।
ਹੂੰ, ਸਹੀ ਗੱਲ ਆ।
ਪਰ ਇੱਥੋਂ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਗਈ। ਤੁਸੀਂ ਸਾਰੇ ਸਮਝਦੇ ਹੋ, ਸਾਰੇ ਪੜ੍ਹੇ ਲਿਖੇ ਹੋ ਤੇ ਆਪਣੇ ਮਹਿਕਮੇ ਨਾਲ ਜੁੜੀ ਹੋਈ ਇਹ ਖਬਰ ਹੈ ਤੇ ਤੁਸੀਂ ਇਸ ਨੂੰ ਜਾਣੂ ਹੋ ਵੀ ਉਹ ਇੱਕ ਪ੍ਰੋਫਿਟ ਦੇ ਵਿੱਚ ਜਾ ਰਿਹਾ ਮਹਿਕਮਾ ਚੰਡੀਗੜ੍ਹ ਦਾ, ਉਹਨੂੰ ਰਲ ਮਿਲ ਕੇ ਸਰਕਾਰਾਂ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਉਹਨੂੰ ਧੱਕੇ ਦੇ ਨਾਲ ਨਿੱਜੀਕਰਨ ਉਹਦਾ ਕਰਕੇ ਕੰਪਨੀਆਂ ਨੂੰ ਦਿੱਤਾ ਜਾ ਰਿਹਾ। ਉਹਦਾ ਕਾਰਨ ਇੱਕੋ ਇੱਕ ਕਾਰਨ ਹੈ ਕਿ ਸਾਰੇ ਦੇਸ਼ ਦੀ ਜਿਹੜੀ ਬਿਜਲੀ ਹੈ ਉਹਦੇ ਉੱਤੇ ਕਾਬੂ ਪਾਇਆ ਜਾ ਸਕੇ। ਉਹ ਬਿਜਲੀ ਨੂੰ ਕਾਬੂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਮਰਜ਼ੀ ਦੇ ਰੇਟ ਵਧਾਇਆ ਕਰਨਗੇ, ਆਪਣੀ ਮਰਜ਼ੀ ਨਾਲ ਜਿਹੜੇ ਏਰੀਏ ਨੂੰ ਚਾਹੁੰਦੇ ਆ।